ਔਰ ਮੈਨੂੰ ਬਹੁਤ ਯਾਦ ਆਉਂਦੀ ਆਪਣੀ ਗਰੀਬੀ ਵੀ ਇਸ ਗਰੀਬੀ ਦੇ ਵਿੱਚੋਂ ਮੈਂ ਰੋਟੀ ਕਮਾ ਰਿਹਾ ਵਾਂ ਔਰ ਮੈਨੂੰ ਮਿਲ ਰਹੀ ਏ। ਮੈਨੂੰ ਮੌਕਾ ਮਿਲਿਆ, ਗੁਰੂ ਰਾਮਦਾਸ ਨੇ ਸ- ਮੌਕਾ ਦਿੱਤਾ ਵੀ ਸੇਵਾ ਕਰ, ਮੈਂ ਸੇਵਾ ਕਰ ਰਿਹਾ ਵਾਂ। ਰੇਹੜੀ ਲਾਈ ਸੀ ਅੱਜ ਤੋਂ ਪੱਚੀ ਸਾਲ ਪਹਿਲਾਂ, ਉਦੋਂ ਮੈਨੂੰ ਦੋ ਰੁਪਏ ਕਿਲੋ ਲੱਕੜ ਮਿਲਦੀ ਸੀ ਔਰ ਪੰਦਰਾਂ ਰੁਪਏ ਕਿਲੋ ਛੋਲੇ ਮਿਲਦੇ ਸੀ ਔਰ ਲੱਕ- ਆਲੂ ਲਗਭਗ ਉਦੋਂ ਮੇਰੇ ਹਿਸਾਬ ਨਾਲ ਪੰਜ ਕੁ ਰੁਪਏ ਕਿਲੋ ਮਿਲਦੇ ਸੀ। ਅੱਜ ਦੇ ਮਹਿੰਗਾਈ ਦੇ ਹਿਸਾਬ ਨਾਲ ਮਾਂ ਪਿਓ ਦਸ ਰੁਪਏ ਦਿੰਦੇ ਆ ਔਰ ਮੈਨੂੰ ਆਉਂਦਾ ਤਰਸ ਵੀ ਬੱਚਾ ਦਸ ਰੁਪਏ ਲਿਆਂਦਾ ਕੀ ਖਾਏਗਾ, ਔਰ ਤੇ ਪੇਟ ਵੀ ਭਰੇਗਾ। ਔਰ ਮੈਂ ਦਸ ਰੁਪਏ ਦਾ ਕੁਲਚਾ ਬੱਚਿਆਂ ਨੂੰ ਬਿਠਾ ਕੇ ਅੰਦਰ ਖਵਾ ਰਿਹਾ, ਠੰਡਾ ਪਾਣੀ ਨਾਲ ਦੇ ਰਿਹਾ ਵਾਂ।
ਅੱਛਾ, ਵੱਧ ਤੋਂ ਵੱਧ ਕੁਲਚਾ ਕਿੰਨੇ ਰੁਪਏ ਦਾ ਹੈਗਾ ਤੁਹਾਡੇ?
ਵੱਧ ਤੋਂ ਵੱਧ ਮੈਂ ਤੀਹ ਰੁਪਏ ਦਾ ਕੁਲਚਾ ਆਇਆ, ਵੇਖੋ ਤੀਹ ਰੁਪਏ ਦਾ ਕੁਲਚਾ ਲਗਾਇਆ।
ਕਿੱਦਾਂ ਦਾ ਲੱਗਦਾ ਇਹ ਜਦੋਂ ਅ, ਲੋਕ ਖਾ ਕੇ ਜਾਂਦੇ ਦਸ ਰੁਪਏ 'ਚ, ਉਹਨਾਂ ਨੂੰ ਵੀ ਖੁਸ਼ੀ ਮਿਲ ਜਾਂਦੀ ਹੈ, ਤੁਹਾਨੂੰ ਕੀ ਮਹਿਸੂਸ?
ਮੈਨੂੰ ਬੜੀ ਖੁਸ਼ੀ ਹੁੰਦੀ ਜੀ, ਮੇਰੇ ਮਨ ਨੂੰ ਖੁਸ਼ ਹੋ ਜਾਂਦਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ On Air, ਮੈਂ ਸਿਮਰਦੀਪ ਸਿੰਘ ਹਾਜ਼ਰ ਹਾਂ ਪੰਜਾਬੀਆਂ ਦਾ, ਖਾਸ ਕਰਕੇ ਅੰਮ੍ਰਿਤਸਰੀਆਂ ਦਾ ਇਹ ਜ਼ਾਇਕਾ ਲੈ ਕੇ। ਆਲੂ ਵਾਲੇ ਕੁਲਚੇ ਦਾ ਜਦੋਂ ਨਾਮ ਲੈਂਦੇ ਆ ਤਾਂ ਖਾਸ ਕਰਕੇ ਮੂੰਹ 'ਚ ਪਾਣੀ ਆ ਜਾਂਦਾ ਆ। ਸਵੇਰ ਦੀ ਸ਼ੁਰੂਆਤ, ਸਵੇਰ ਦੇ ਨਾਸ਼ਤੇ ਦੀ ਸ਼ੁਰੂਆਤ ਇਸ ਆਲੂ ਵਾਲੇ ਕੁਲਚੇ ਤੋਂ ਹੁੰਦੀ ਹੈ। ਪਰ ਇਸ ਆਲੂ ਵਾਲੇ ਕੁਲਚੇ ਦੀ ਖਾਸੀਅਤ ਤੁਹਾਨੂੰ ਦੱਸਾਂਗੇ। ਅੱਜ ਦੀ ਮਹਿੰਗਾਈ ਦੇ ਜ਼ਮਾਨੇ ਦੇ ਵਿੱਚ ਜਿੱਥੇ ਅ, ਤੇਲ ਜਿਹੜਾ ਆ ਇੱਕ ਸੌ ਸੱਠ ਰੁਪਏ ਪਹੁੰਚ ਗਿਆ ਆ, ਆਲੂਆਂ ਦੀ ਕੀਮਤ ਚਾਲੀ ਪੰਜਾਹ ਰੁਪਏ ਕਿਲੋ ਹੋ ਗਈ ਆ, ਆਟੇ ਦਾ ਤੋੜਾ ਤਿੰਨ ਸੌ ਸਾਢੇ ਤਿੰਨ ਸੌ ਤੋਂ ਘੱਟ ਨਹੀਂ ਹੁੰਦਾ, ਪਰ ਇਹ ਆਲੂ ਵਾਲਾ ਕੁਲਚਾ ਸਿਰਫ ਤੇ ਸਿਰਫ ਦਸ ਰੁਪਏ ਦੇ ਵਿੱਚ ਦਿੰਦੇ ਨੇ। ਡੈਮਗੰਜ ਵਿੱਚ ਇਹਨਾਂ ਦੀ ਦੁ- ਇੱਕ ਰੇਹੜੀ ਆ, ਦੁਕਾਨ ਆ, ਜਿੱਥੇ ਦਸ ਰੁਪਏ ਦੇ ਵਿੱਚ ਸਿਰਫ ਆਲੂ ਵਾਲਾ ਕੁਲਚਾ ਖਵਾਉਂਦੇ ਨੇ। ਸੋ ਇਹ ਤਸਵੀਰਾਂ ਇੱਕ ਵਾਰ ਤੁਹਾਨੂੰ ਰੁੱਖ ਕਰਾਂਗੇ, ਕਹਿ ਲਈਏ ਕਿ ਮਾੜੇ ਤੋਂ ਮਾੜਾ ਬੰਦਾ ਵੀ ਜਿਹੜਾ ਹੈ ਆਪਣਾ ਇੱਥੋਂ ਢਿੱਡ ਭਰ ਸਕਦਾ ਆ। ਸੋ ਬਹੁਤ ਵਧੀਆ ਆ, ਗੱਲਬਾਤ ਕਰਾਂਗੇ ਕਿ ਆਖਰ ਇੰਨੇ ਘੱਟ ਪੈਸਿਆਂ ਦੇ ਵਿੱਚ ਵੀ ਕਿਵੇਂ ਬਚਤ ਹੁੰਦੀ ਆ। ਸੋ ਭਾਜੀ ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ, ਗੁਰੂ ਮਹਾਰਾਜ ਭਲਾ ਕਰੇ, ਸਰਬੱਤ ਦਾ ਭਲਾ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਸ਼੍ਰੀ ਰਾਮ।
ਬੜਾ ਵਧੀਆ ਲੱਗਾ ਦਸ ਰੁਪਏ 'ਚ ਤੁਸੀਂ ਢਿੱਡ ਭਰ ਰਹੇ ਹੋ ਲੋਕਾਂ ਦਾ ਜੀ।
ਹਾਂਜੀ ਸਾਹਿਬ ਜੀ, ਮੈਂ ਤੇ ਇੱਕ ਗਰੀਬੀ ਰੇਖਾ ਚੋਂ ਨਿਕਲਿਆ ਵਾਂ ਔਰ ਮੈਨੂੰ ਬਹੁਤ ਯਾਦ ਆਉਂਦੀ ਆਪਣੀ ਗਰੀਬੀ ਵੀ ਇਸ ਗਰੀਬੀ ਦੇ ਵਿੱਚੋਂ ਮੈਂ ਰੋਟੀ ਕਮਾ ਰਿਹਾ ਵਾਂ ਔਰ ਮੈਨੂੰ ਮਿਲ ਰਹੀ ਏ। ਮੈਂ ਇਹ ਨਹੀਂ ਕਹਿ ਰਿਹਾ ਵੀ ਮੈਨੂੰ ਰੋਟੀ ਨਹੀਂ ਮਿਲਣੀ, ਰੋਟੀ ਮਿਲ ਰਹੀ ਏ। ਔਰ ਇਹ ਗਰੀਬੀ ਦੀ ਰੇਖਾ ਦੇ ਵਿੱਚ ਮੈਂ ਸੇਵਾ ਕਰ ਰਿਹਾ ਵਾਂ। ਗੁਰੂ ਰਾਮਦਾਸ ਦੀ ਨਗਰੀ ਵਿੱਚ ਮੈਨੂੰ ਮੌਕਾ ਮਿਲਿਆ, ਗੁਰੂ ਰਾਮਦਾਸ ਨੇ ਸ- ਮੌਕਾ ਦਿੱਤਾ ਵੀ ਸੇਵਾ ਕਰ, ਮੈਂ ਸੇਵਾ ਕਰ ਰਿਹਾ ਵਾਂ। ਹਾਂਜੀ
ਅੱਛਾ, ਜਦੋਂ ਸ਼ੁਰੂਆਤ ਕੀਤੀ ਤੁਸੀਂ ਕਿਹਾ ਮੈਂ ਅੱਜ ਮੈਨੂੰ ਪੱਚੀ ਸਾਲ ਹੋ ਗਏ ਆ, ਅੱਜ ਤੋਂ ਪੱਚੀ ਸਾਲ ਪਹਿਲਾਂ ਗੱਲ ਕਰਾਂ, ਕੀ ਰੇਟ ਸੀਗੇ, ਜੋ ਰਾਸ਼ਨ ਪਾਣੀ ਆਉਂਦਾ ਸੀਗਾ ਉਹ ਕਿਸ ਦਾਮ ਤੇ ਮਿਲਦਾ?
ਹਾਂਜੀ ਹਾਂਜੀ ਸਾਹਿਬ ਜੀ, ਹਾਂਜੀ ਸਾਹਿਬ ਜੀ, ਉਦੋਂ ਜਦੋਂ ਮੈਂ ਰੇਹੜੀ ਲਾਈ ਸੀ ਅੱਜ ਤੋਂ ਪੱਚੀ ਸਾਲ ਪਹਿਲਾਂ, ਉਦੋਂ ਮੈਨੂੰ ਦੋ ਰੁਪਏ ਕਿਲੋ ਲੱਕੜ ਮਿਲਦੀ ਸੀ ਔਰ ਪੰਦਰਾਂ ਰੁਪਏ ਕਿਲੋ ਛੋਲੇ ਮਿਲਦੇ ਸੀ।
ਔਰ ਲ- ਆਲੂ ਲਗਭਗ ਉਦੋਂ ਮੇਰੇ ਹਿਸਾਬ ਨਾਲ ਪੰਜ ਕੁ ਰੁਪਏ ਕਿਲੋ ਮਿਲਦੇ ਸੀ। ਅੱਜ ਦੇ ਮਹਿੰਗਾਈ ਦੇ ਹਿਸਾਬ ਨਾਲ ਇਸ ਵੇਲੇ ਚਾਲੀ ਰੁਪਏ ਕਿਲੋ ਆਲੂ ਹੋ ਗਿਆ, ਪੰਜਾਹ ਰੁਪਏ ਕਿਲੋ ਪਿਆਜ਼ ਹੋ ਗਿਆ ਔਰ ਲੱਕੜ ਵੀ ਦਸ ਬਾਰਾਂ ਰੁਪਏ ਕਿਲੋ ਹੈਗੀ ਹੈ। ਫਿਰ ਵੀ ਮਹਾਰਾਜ ਨੇ ਮੈਨੂੰ ਹੁਕਮ ਦਿੱਤਾ ਹੈ ਔਰ ਮੈਂ ਸੇਵਾ ਕਰ ਰਿਹਾ ਵਾਂ। ਰੋਟੀ ਇੱਕ ਮਿਲ ਰਹੀ ਹੈ ਮੈਨੂੰ, ਮੈਂ ਕਿਉਂ ਕਹਾਂ ਵੀ ਮੈਨੂੰ ਰੋਟੀ ਨਹੀਂ ਮਿਲ ਰਹੀ? ਮੈਨੂੰ ਬੜੀ ਸੋਹਣੀ ਮਿਲ ਰਹੀ ਹੈ। ਮੇਰੇ ਇੱਜ਼ਤ ਮਾਣ ਹੋ ਰਿਹਾ ਔਰ ਗਲੀ ਮੁਹੱਲੇ ਵਾਲੇ ਇੱਜ਼ਤ ਮਾਣ ਕਰਦੇ ਆ। ਮੇਰੇ ਆਹ ਕਾਕਾ ਵੱਡਾ ਨਾਲ ਔਰ ਮੇਰੇ ਘਰ ਦੇ ਨਾਲ, ਉਹ ਵੀ ਸੇਵਾ ਕਰਨ ਡੇ ਆ ਔਰ ਅਸੀਂ ਵੀ ਸੇਵਾ ਕਰ ਰਹੇ ਹਾਂ।
ਅੱਛਾ, ਉਦੋਂ ਸ਼ੁਰੂਆਤ ਕਿੰਨੇ ਰੁਪਏ ਦੇ ਵਿੱਚ ਕੀਤੀ ਸੀ ਕੁਲਚੇ ਦੀ?
ਹਾਂਜੀ, ਉਹ ਸਾਹਿਬ ਜੀ ਮੈਂ ਪੰਜ ਰੁਪਏ ਦੀ ਸ਼ੁਰੂਆਤ ਕੀਤੀ ਸੀ। ਪੰਜ ਅੱਜ ਤੋਂ ਪੱਚੀ ਸਾਲ ਪਹਿਲਾਂ ਪੰਜ ਰੁਪਏ ਦਾ ਮੈਂ ਕੁਲਚਾ ਚਾਲੂ ਕੀਤਾ ਸੀ।
ਅੱਜ ਤੋਂ ਪੱਚੀ ਸਾਲ ਪਹਿਲਾਂ।
ਹੌਲੀ ਹੌਲੀ ਬਜਟ ਕਰਤਾ ਸੀ, ਬਜਟ ਮੈਂ ਇੱਕ ਰੁਪਈਆ ਵਧਾਉਣਾ ਹਾਂ ਸਾਲ ਬਾਅਦ, ਪੰਜ ਦਾ, ਛੇ ਦਾ, ਸੱਤ ਦਾ, ਅੱਠ ਦਾ। ਅੱਜ ਦੇ ਬੱਚੇ ਸਕੂਲ ਆਉਂਦੇ ਆ ਵਿਚਾਰੇ, ਮਾਂ ਪਿਓ ਦਸ ਰੁਪਏ ਦਿੰਦੇ ਆ ਔਰ ਮੈਨੂੰ ਆਉਂਦਾ ਤਰਸ ਵੀ ਬੱਚਾ ਦਸ ਰੁਪਏ ਲਿਆਂਦਾ, ਕੀ ਖਾਏਗਾ? ਉਹਦਾ ਤੇ ਪੇਟ ਵੀ ਭਰੇਗਾ। ਔਰ ਮੈਂ ਦਸ ਰੁਪਏ ਦਾ ਕੁਲਚਾ ਬੱਚਿਆਂ ਨੂੰ ਬਿਠਾ ਕੇ ਅੰਦਰ ਖਵਾ ਰਿਹਾ, ਠੰਡਾ ਪਾਣੀ ਨਾਲ ਦੇ ਰਿਹਾ ਵਾਂ। ਹਾਂਜੀ, ਔਰ ਬੱਚੇ ਖੁਸ਼ ਹੋ ਕੇ ਆਉਂਦੇ।
ਦਸਾਂ 'ਚ ਕੁਲਚਾ ਹੀ ਦਿੰਦੇ ਕਿ ਨਾਲ ਛੋਲੇ ਵੀ ਦਿੰਦੇ ਆ?
ਹਾਂਜੀ, ਛੋਲੇ ਨਾਲ ਮਿਲ ਗਏ ਜੀ, ਕੁਲਚਾ ਔਰ ਨਾਲ ਛੋਲੇ ਮਹਾਰਾਜ। ਹਾਂਜੀ, ਨਾਲ ਚਟਨੀ ਵੀ ਦੇ ਦੀ, ਪਿਆਜ਼ਾਂ ਵਾਲੀ, ਪੂਤਨਾ ਵਾਲੀ ਚਟਨੀ ਦੇ ਰਿਹਾ।
ਫਿਰ ਛੋਲਿਆਂ ਦੇ ਨਾਲ ਚਟਨੀ ਵੀ ਦਿੰਦੇ ਪਿਆਜ਼ਾਂ ਵਾਲੀ,
ਅੱਜ ਦੀ ਮਹਿੰਗਾਈ ਦੇ ਵਿੱਚ ਵੀ ਮੈਂ ਪਿਆਜ਼ ਵਰਤ ਰਿਹਾ ਜੀ। ਹਾਂਜੀ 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 ਹਾਂਜੀ।
ਨਹੀਂ ਤਾਂ ਮੂਲੀਆਂ ਨਾਲ ਸਾਰ ਦਿੰਦੇ ਕਈ ਲੋਕ। ਸੋ ਬਿਲਕੁਲ ਇਹ ਕਹਿ ਲਈਏ ਕਿ ਇਸ ਮਹਿੰਗਾਈ ਦੇ ਵਿੱਚ ਵੀ ਇਹ ਭਾਈ ਸਾਹਿਬ ਹੋਣੀ ਗੁਰੂ ਨਗਰੀ ਦੇ ਵਿੱਚ ਸੇਵਾ ਕਰ ਰਹੇ ਨੇ। ਦਸ ਰੁਪਏ ਦੇ ਵਿੱਚ ਸਿਰਫ ਇਹ ਕੁਲਚਾ ਖਵਾ ਰਹੇ ਨੇ। ਉਹਨਾਂ ਦਾ ਕਹਿਣਾ ਹੈ ਕਿ ਜਿਹੜੇ ਸਕੂਲ ਦੇ ਬੱਚੇ ਆਉਂਦੇ ਨੇ, ਘਰੋਂ ਮਾਪਿਆਂ ਕੋਲੋਂ ਦਸ ਰੁਪਏ ਲੈ ਕੇ ਆਉਣ ਤਾਂ ਦਸ ਰੁਪਏ ਦੇ ਵਿੱਚ ਮੈਂ ਉਹਨਾਂ ਨੂੰ ਇੱਥੇ ਕੁਲਚਾ ਖਵਾਉਣਾ ਆ। ਹਰ ਕਿਸੇ ਲਈ ਇੱਥੇ ਦਸ ਰੁਪਏ ਦਾ ਕੁਲਚਾ ਆ। ਅੱਜ ਤੋਂ ਪੱਚੀ ਸਾਲ ਪਹਿਲਾਂ ਇਹਨਾਂ ਨੇ ਸ਼ੁਰੂਆਤ ਕੀਤੀ ਸੀ, ਪੰਜ ਰੁਪਏ ਉਸ ਦਾ ਰੇਟ ਸੀਗਾ। ਭਾਵੇਂ ਅੱਜ ਮਹਿੰਗਾਈ ਹੋ ਗਈ ਆ, ਜਿਵੇਂ ਉਹਨਾਂ ਨੇ ਦ- ਦੱਸਿਆ ਕਿ ਅੱਜ ਲੱਕੜ ਦਾ ਰੇਟ ਦੋ ਰੁਪਏ ਤੋਂ ਦਸ ਬਾਰਾਂ ਰੁਪਏ ਹੋ ਗਿਆ, ਸਬਜ਼ੀਆਂ ਦੇ ਰੇਟ ਵੱਧ ਗਏ ਨੇ ਜ਼ਰੂਰ ਉਸ ਨੂੰ ਲੈ ਕੇ, ਪਰ ਇਹਨਾਂ ਦੀ ਜਿਹੜੀ ਕਿਰਤ ਕਮਾਈ ਆ ਉਹ ਸਿਰਫ ਦਸ ਰੁਪਏ ਦੇ ਕੁਲਚੇ ਨਾਲ ਚੱਲਦੀ ਪਈ ਆ। ਗੁਰੂ ਨਗਰੀ ਦੇ ਵਿੱਚ ਏਡੀ ਵੱਡੀ ਸੇਵਾ ਦਾ ਮੌਕਾ ਮਿਲ ਰਿਹਾ, ਕਿੱਦਾਂ ਦਾ ਮਹਿਸੂਸ ਕਰਦੇ?
ਬਹੁਤ ਵਧੀਆ, ਮੈਨੂੰ ਬੜਾ ਮਨ ਖੁਸ਼ ਹੁੰਦਾ ਹੈ ਵੀ ਇਹ ਅੱਜ ਗੁਰੂਆਂ ਦੀ ਨਗਰੀ ਵਿੱਚ ਮੈਂ ਰੋਟੀ ਕਮਾ ਰਿਹਾ ਔਰ ਮੈਨੂੰ ਮਿਲ ਰਹੀ ਹੈ ਔਰ ਮੈਨੂੰ ਬੱਚਿਆਂ ਦੀ ਬਦੌਲਤ ਨਾਲ ਬੜਾ ਆਸ਼ੀਰਵਾਦ ਉਹਨਾਂ ਦੇ ਨਾਲ ਰੋਟੀ ਮਿਲ ਰਹੀ ਹੈ। ਬੜਾ ਸੋਹਣਾ। ਬੱਚੇ ਆਉਂਦੇ ਨੇ ਸਕੂਲ ਦੇ, ਇੱਕ ਰੁਪਏ ਦਸ ਰੁਪਏ ਦਾ ਇੱਕ ਕੁਲਚਾ ਉਹਨਾਂ ਨਾਲ ਜਿਹੜਾ ਵੱਡਾ ਕਸਟਮਰ ਆਉਂਦਾ ਉਹਨਾਂ ਨੂੰ ਕਹਿਣਾ ਭਾਜੀ ਦਸ ਰੁਪਏ ਦੇ ਦੋ, ਇੱਕ ਮਤਲਬ ਕੁਲਚਾ ਦਸ ਰੁਪਏ ਦਾ, ਦੋ ਕੁਲਚੇ ਵੀਹ ਰੁਪਏ ਦੇ ਮਿਲਣਗੇ, ਨਹੀਂ ਤਾਂ ਵੀਹਾਂ ਲਾ ਲਵਾਓ, ਕਿਉਂਕਿ ਅੱਜ ਦੀ ਮਹਿੰਗਾਈ ਦੇ ਹਿਸਾਬ ਨਾਲ ਮੈਨੂੰ ਵੀ ਥੋੜ੍ਹਾ ਜਿਹਾ ਆਪਣੇ ਆਪ ਨੂੰ ਪਿੰਚ ਹੁੰਦਾ। ਬੱਚਿਆਂ ਨੂੰ ਮੈਂ ਦਸ ਰੁਪਏ ਦਾ ਕੁਲਚਾ ਦਿੰਦਾ ਵਾ ਜੀ। ਹਾਂਜੀ
ਜੇਕਰ ਕੋਈ ਵੱਡਾ ਹੁੰਦਾ ਤੇ ਉਹਨੂੰ ਫਿਰ ਤੁਸੀਂ ਵੀਹ ਰੁਪਏ ਦੇ ਦੋ ਕਰ ਦਿੰਦੇ।
ਹਾਂਜੀ, ਉਹਨੂੰ ਵੀਹ ਰੁਪਏ ਦੇ ਦੋ ਦਿੰਦਾ, ਦਸ ਦਸ ਵਾਲੇ ਦੋ ਦੇਈਦਾ ਔਰ ਵੀਹਾਂ ਵਾਲਾ ਵੀ ਲਾਈਦਾ, ਮੱਖਣ ਲਾ ਕੇ ਵੀ ਦੇਈਦਾ। ਇਹ ਬੱਚੇ ਨਿੱਕੇ, ਹਾਂਜੀ, ਨਿੱਕੇ ਨਿੱਕੇ ਬੱਚੇ ਆਉਂਦੇ ਨੇ, ਇਹਨਾਂ ਖੁਸ਼ ਹੋ ਕੇ ਜਾਂਦੇ, ਖੁਸ਼ ਹੋ ਕੇ ਖਾਂਦੇ।
ਅੱਛਾ, ਮੱਖਣ ਲਾ ਕੇ ਕਿ ਕੁਲਚਾ ਖਾਂਦੇ ਹੁੰਦੇ ਇੱਥੋਂ?
ਹਾਂਜੀ।
ਕਿੰਨੀ ਦੇਰ ਹੋ ਗਈ ਕੁਲਚਾ ਖਾਂਦੇ?
ਰੋਜ਼ ਆਉਣਾ ਜਦੋਂ ਮੈਂ ਪੈਸੇ ਮਿਲਦੇ।
ਰੋਜ਼ ਆਉਂਦੇ ਹੋ? ਕਿੰਨੇ ਦਾ ਕੁਲਚਾ ਮਿਲਦਾ ਇੱਥੋਂ?
ਦਸ ਰੁਪਏ ਦਾ।
ਦਸ ਰੁਪਏ ਦਾ ਮਿਲਦਾ ਕਿਤੋਂ ਹੋਰ ਕੁਲਚਾ?
ਨਹੀਂ।
ਨਹੀਂ ਮਿਲਦਾ? ਵਧੀਆ ਲੱਗਦਾ ਇੱਥੋਂ ਕੁਲਚਾ ਦਸ ਰੁਪਏ ਦਾ ਖਾਂਦੇ ਹੋ?
ਨਹੀਂ। ਹਾਂਜੀ।
ਸਵਾਦ ਹੁੰਦਾ ਪੂਰਾ?
ਹਾਂਜੀ।
ਅੱਛਾ, ਕੋਈ ਕਮੀ ਪੇਸ਼ੀ ਤੇ ਨਹੀਂ ਛੱਡਦੇ? ਫਿਰ ਲੋਕ ਕਹਿ ਦੇਣਗੇ ਕਿ ਦਸ ਰੁਪਏ ਦੇ ਵਿੱਚ ਇਹ ਨਾ ਹੋਵੇ ਕਿ ਤੁਸੀਂ ਆਲੂ ਘੱਟ ਭਰ ਕੇ ਦਿਓ, ਹਨਾ ਇਦਾਂ ਦਾ ਕੁਝ?
ਆਹ ਦੇਖੋ, ਦਸ ਰੁਪਏ ਦਾ ਪ੍ਰਾਈਜ਼ ਹੈ ਔਰ ਇਸ ਵਿੱਚ ਪੂਰੀ ਪਿੱਠੀ ਪਾਈ ਦੀ ਹੈ, ਇਹ ਨਹੀਂ ਵੀ ਪਿੱਠੀ ਘੱਟ ਪਾਈ ਦੀ ਹੈ, ਸਾਈਜ਼ ਦੇ ਮੁਤਾਬਕ ਹੈਗਾ।
ਹਾਂਜੀ, ਸਾਈਜ਼ ਦੇ ਮੁਤਾਬਕ ਹੈਗਾ, ਛੋਟਾ ਕੁਲਚਾ, ਵੱਡਾ ਵੱਡਾ, ਇਸ ਤਰ੍ਹਾਂ ਦਾ ਮਤਲਬ ਵੀ ਦਸ ਰੁਪਏ ਦਾ, ਪੰਦਰਾਂ ਰੁਪਏ ਦਾ, ਵੀਹ ਰੁਪਏ ਦਾ, ਤੀਹ ਰੁਪਏ ਦਾ ਮਤਲਬ ਬਜਟ ਰੱਖਿਆ ਦਾ।
ਹੂੰ ਅੱਛਾ, ਵੱਧ ਤੋਂ ਵੱਧ ਕੁਲਚਾ ਕਿੰਨੇ ਰੁਪਏ ਦਾ ਹੈਗਾ ਤੁਹਾਡੇ?
ਵੱਧ ਤੋਂ ਵੱਧ ਮੈਂ ਤੀਹ ਰੁਪਏ ਦਾ ਕੁਲਚਾ ਆਇਆ, ਵੇਖੋ ਤੀਹ ਰੁਪਏ ਦਾ ਕੁਲਚਾ ਲਗਾਇਆ।
ਬਿਲਕੁਲ, ਆ ਤੀਹ ਰੁਪਏ ਦਾ ਸਾਈਜ਼ ਦਾ ਕੁਲਚਾ ਜਿਹੜਾ ਤੁਹਾਨੂੰ ਵਿਖਾ ਦਈਏ ਇੱਕ ਵਾਰ। ਇਹ ਤੀਹ ਰੁਪਏ ਦਾ ਜਿਹੜਾ ਕੁਲਚਾ ਆ, ਉਹਦਾ ਸਾਈਜ਼ ਆ। ਇਹਦੇ ਉੱਤੇ ਮੱਖਣ ਵੀ ਲਾ ਕੇ ਦੇਣਗੇ। ਮੱਖਣ ਕਿਹੜਾ ਵਰਤਦੇ ਹੋ?
ਮੱਖਣ ਜੀ ਨਿਊਟ ਨਿਊਟਰਲਾਈਟ ਮੱਖਣ ਵਰਤਦਾ। ਹਾਂਜੀ ਹਾਂਜੀ
ਬਿਲਕੁਲ, ਜਿੱਥੇ ਕਹਿ ਲਈ ਅੱਜ ਪੰਜਾਹ ਸੱਠ ਰੁਪਏ ਦਾ ਕੁਲਚਾ ਮਿਲਦਾ ਹੈਗਾ ਆ, ਉੱਥੇ ਇਹ ਭਾਈ ਸਾਹਿਬ ਹੁਣੀ ਗੁਰੂ ਨਗਰੀ ਦੇ ਵਿੱਚ ਰਹਿ ਕੇ ਸੇਵਾ ਕਰ ਰਹੇ ਨੇ। ਸਿਰਫ ਤੇ ਸਿਰਫ ਦਸ ਰੁਪਏ ਤੋਂ ਕੁਲਚੇ ਦੀ ਸ਼ੁਰੂਆਤ ਹੈਗੀ ਆ। ਪੰਜਾਬੀਓ, ਇਹ ਅੰਮ੍ਰਿਤਸਰ ਆ, ਗੁਰੂ ਨਗਰੀ ਹੈਗੀ ਆ, ਜਿੱਥੇ ਲੋਕ ਕਿਰਤ ਕਮਾਈਆਂ ਦੇ ਵਿੱਚ ਵਾਧੇ ਨਹੀਂ, ਸੇਵਾ ਦਾ ਮੌਕਾ ਜ਼ਿਆਦਾ ਸਮਝਦੇ ਨੇ। ਸੋ ਕਹਿ ਲਈਏ ਕਿ ਇੱਕ ਹਿਸਾਬ ਦੀ ਇਹ ਭਾਈ ਸਾਹਿਬ ਹੁਣੀ ਸੇਵਾ ਕਰ ਰਹੇ ਆ, ਲੋਕਾਂ ਦਾ ਢਿੱਡ ਭਰ ਰਹੇ ਆ। ਜਿੱਥੇ ਬੱਚੇ ਕਹਿ ਲਈਏ ਕਿ ਜੇਕਰ ਆਉਂਦੇ ਆ ਇੱਥੇ ਦਸ ਰੁਪਏ ਲੈ ਕੇ ਆਉਂਦੇ, ਤਾਂ ਦਸ ਰੁਪਏ ਦੇ ਵਿੱਚ ਉਹਨਾਂ ਨੂੰ ਕੁਲਚਾ ਤੱਕ ਇੱਥੋਂ ਖਾਣ ਨੂੰ ਮਿਲਦਾ ਹੈ। ਕਿੱਦਾਂ ਦਾ ਲੱਗਦਾ ਇਹ ਜਦੋਂ ਲੋਕ ਖਾ ਕੇ ਜਾਂਦੇ ਦਸ ਰੁਪਏ 'ਚ, ਉਹਨਾਂ ਨੂੰ ਵੀ ਖੁਸ਼ੀ ਮਿਲ ਜਾਂਦੀ ਹੈ, ਤੁਹਾਨੂੰ ਕੀ ਮਹਿਸੂਸ ਹੁੰਦਾ?
ਹਾਂਜੀ ਮਹਾਰਾਜ, ਬਹੁਤ ਮੈਨੂੰ ਬੜੀ ਖੁਸ਼ੀ ਹੁੰਦੀ ਜੀ, ਮੇਰੇ ਮਨ ਨੂੰ ਖੁਸ਼ ਹੋ ਜਾਂਦਾ ਵੀ ਜਦੋਂ ਬੱਚਾ ਇੱਕ ਆ ਕੇ ਕੁਲਚਾ ਦਸ ਰੁਪਏ ਦਾ ਮੰਗਦਾ, ਖਾਂਦਾ, ਔਰ ਮੈਨੂੰ ਖੁਸ਼ੀ ਹੁੰਦੀ ਹੈ। ਆ ਸਕੂਲ ਦੇ ਬੱਚੇ ਆ ਰਹੇ ਆ, ਸਕੂਲ ਦੇ ਬੱਚਿਆਂ ਨੇ ਵੀ ਦਸ ਦਸ ਰੁਪਏ ਵਾਲੇ ਕੁਲਚੇ ਖਾਣੇ ਆ, ਮੇਰਾ ਮਨ ਬੜਾ ਖੁਸ਼ ਹੁੰਦਾ ਜੀ ਇਹਨਾਂ ਦੇਖ ਕੇ, ਬੱਚਿਆਂ ਦੀ ਤਸਵੀਰਾਂ ਵੇਖ ਕੇ ਬੱਚਿਆਂ ਦੀਆਂ।
ਗੱਲ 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 ਕਰਦੇ ਬਿਲਕੁਲ। ਕੀ ਨਾਮ ਤੁਹਾਡਾ?
ਹਰਸ਼ ਕੁਮਾਰ।
ਆਉਂਦੇ ਇੱਥੇ ਰੋਜ਼ ਆਉਂਦੇ ਕੁਲਚਾ ਖਾਣ?
ਹਾਂਜੀ।
ਕਿੰਨੇ ਦਾ ਮਿਲਦਾ?
ਦਸ ਰੁਪਏ ਦਾ।
ਮਿਲਦਾ ਕਿਤੇ ਹੋਰ ਦਸ ਰੁਪਏ ਦਾ ਅੰਮ੍ਰਿਤਸਰ 'ਚ ਕੁਲਚਾ?
ਨਾ ਨਾ।
ਵਧੀਆ ਹੁੰਦਾ, ਸਵਾਦ ਹੁੰਦਾ, ਕੋਈ ਕਮੀ ਪੇਸ਼ੀ ਤਾਂ ਨਹੀਂ ਹੁੰਦੀ?
ਹਾਂਜੀ। ਨਹੀਂ ਨਹੀਂ।
ਕਿੱਦਾਂ ਦਾ ਲੱਗਦਾ ਯਾਰ ਦਸ ਰੁਪਏ ਦਾ ਕੁਲਚਾ ਕਿਤੋਂ ਮਿਲਦਾ? ਮਹਿੰਗਾਈ ਇੰਨੀ ਮਹਿੰਗਾਈ ਹੈ।
ਨਹੀਂ ਨਹੀਂ, ਵਧੀਆ ਵਧੀਆ, ਬੜਾ ਵਧੀਆ ਵਾ।
ਹੈਂ, ਘਰੋਂ ਮੇਰੇ ਖਿਆਲ ਰਾਸ਼ਨ ਲੈਣ ਜਾਈਏ ਤਿੰਨ ਚਾਰ ਹਜ਼ਾਰ ਦਾ ਤੇ ਪੰਜ ਛੇ ਚੀਜ਼ਾਂ ਹੀ ਹੁੰਦੀਆਂ ਅੱਜ ਕੱਲ੍ਹ ਦੀ।
ਹਾਂਜੀ ਹਾਂਜੀ, ਦਸ ਰੁਪਏ ਹਿਸਾਬ ਨਾਲ ਬੜਾ ਸਹੀ ਹੈਗਾ ਵਾ।
ਬਹੁਤ ਵਧੀਆ।
ਹਾਂਜੀ।
ਆਇਆ ਕਰੋ ਹੋਰ ਯਾਰ ਦੋਸਤ ਲੈ ਕੇ ਫਿਰ।
ਅਸੀਂ ਰੋਜ਼ ਆਉਂਦੇ ਇੱਥੇ।
ਰੋਜ਼ ਆਉਂਦੇ ਹੋ?
ਹਾਂਜੀ।
ਕੀ ਬਾਤ ਹੈ। ਤਾਂ ਬਿਲਕੁਲ ਬਹੁਤ ਵਧੀਆ ਕਹਿ ਰਹੇ ਆ ਕਿ ਉਪਰਾਲਾ ਹੈਗਾ ਆ। ਦਸ ਰੁਪਏ ਦੇ ਵਿੱਚ ਜਿੱਥੇ ਕਹਿ ਲਈਏ ਕਿ ਆਪਾਂ ਚੀਜ਼ਾਂ ਨੂੰ ਕਈਆਂ ਨੂੰ ਤਰਸਦੇ ਰਹਿੰਦੇ, ਪਰ ਦਸ ਰੁਪਏ ਦੇ ਵਿੱਚ ਇੱਥੇ ਤੁਸੀਂ ਕੁਲਚਾ ਖਾ ਸਕਦੇ ਹੋ। ਇਹ ਗੁਰੂ ਨਗਰੀ ਦਾ ਪਿਆਰ ਹੈ, ਗੁਰੂ ਦੇ ਲੋਕਾਂ ਦਾ ਪਿਆਰ ਆ। ਸੋ ਡੈਮਗੰਜ ਵਿਖੇ ਇਹ ਆਪਣੀ ਇੱਕ ਕਾਰਟ ਚਲਾਉਂਦੇ ਨੇ। ਭਾਜੀ ਐਡਰੈਸ ਦੱਸ ਦਿਓ ਜੇਕਰ ਕਿਸੇ ਨੇ ਆਉਣਾ ਹੋਵੇ
ਹਾਂਜੀ, ਮੇਰਾ ਐਡਰੈਸ ਹੈ ਜੀ ਡੈਮਗੰਜ ਮੇਨ ਬਾਜ਼ਾਰ, ਔਰ ਮੋਬਾਈਲ ਨੰਬਰ ਹੈਗਾ ਤਿਰਾਨਵੇਂ ਇੱਕ ਸੌ ਚੌਂਹਠ ਵੀਹ ਪੰਜ ਸੌ ਛਿਹੱਤਰ। ਹਾਂਜੀ।
ਤੇ ਵਿਆਹਾਂ ਸ਼ਾਦੀਆਂ ਲਈ ਜੇਕਰ ਕੋਈ ਬੁੱਕ।
ਨਹੀਂ, ਵਿਆਹ ਸ਼ਾਦੀ ਨਹੀਂ ਸਾਹਿਬ ਜੀ, ਇੱਥੇ ਹੀ ਬਸ ਬੱਚਿਆਂ ਦਾ ਮੈਂ ਢਿੱਡ ਭਰਨਾ, ਬੱਚਿਆਂ ਦਾ ਪਿਆਰ ਹੈਗਾ, ਮੈਂ ਬੱਚਿਆਂ ਦਾ ਹੀ ਸੇਵਾ ਕਰਦੀ ਰਹਿਣਾ।
ਬੱਚਿਆਂ ਦਾ ਪਿਆਰ ਹੈਗਾ।
ਹਾਂਜੀ, ਇਹਨਾਂ ਦੀ ਸੇਵਾ ਮਿਲਦੀ ਰਹੇ, ਮੈਂ ਇਹਨਾਂ ਦੀ ਸੇਵਾ ਕਰਦਾ ਰਵਾਂਗਾ।
ਚਲੋ ਵਧੀਆ,
ਹਾਂਜੀ, ਔਰ ਚੈਨਲ ਵਾਲੇ ਭਾਜੀ ਦਾ ਮੈਂ ਬਹੁਤ ਬਹੁਤ ਧੰਨਵਾਦ ਆ ਜਿਹੜੇ ਮੇਰੇ ਕੋਲ ਚੱਲ ਕੇ ਆਏ ਆ।
ਬਿਲਕੁਲ ਬੱਚੇ ਰੱਬ ਦਾ ਰੂਪ ਹੈ ਜੀ।
ਮੈਂ ਇਹਨਾਂ ਦਾ ਇੱਜ਼ਤ ਮਾਣ, ਬਹੁਤ ਮਨ ਖੁਸ਼ ਹੋ ਗਿਆ ਜੀ ਜਦੋਂ ਆਏ ਮੇਰੇ ਕੋਲ।
ਧੰਨਵਾਦ।
ਇਹਨਾਂ ਇੰਨਾ ਕੁ ਮਨ ਮੈਂ ਦੇਣਾ ਨਹੀਂ ਦੇ ਸਕਦਾ ਇਹਨਾਂ ਦਾ, ਜਿਹੜੇ ਵਿਚਾਰੇ ਆਏ ਆ, ਔਰ ਮੈਂ ਇਹਨਾਂ ਨੂੰ ਖੁਸ਼ੀ ਨਾਲ ਕੁਲਚਾ ਖਵਾ ਕੇ ਭੇਜਣਾ, ਉਂਝ ਨਹੀਂ ਮੈਂ ਭੇਜਣਾ ਜੀ। ਹਾਂਜੀ।
ਸੋ ਬਿਲਕੁਲ ਬਹੁਤ ਵਧੀਆ ਲੱਗਾ ਭਾਈ ਸਾਹਿਬ ਉਹਨਾਂ ਨਾਲ ਗੱਲ ਕਰਕੇ, ਜਦੋਂ ਕਿਹਾ ਕਿ ਮੈਂ ਗੁਰੂ ਨਗਰੀ ਦੇ ਵਿੱਚ ਗੁਰੂ ਰਾਮਦਾਸ ਜੀ ਦੀ ਕਿਰਪਾ ਦੇ ਨਾਲ ਇਸ ਜਗ੍ਹਾ ਤੇ ਸੇਵਾ ਕਰ ਰਿਹਾ। ਮੈਨੂੰ ਜਦੋਂ ਬੱਚੇ ਆਉਂਦੇ ਆ ਦਸ ਦਸ ਰੁਪਏ ਦਾ ਕੁਲਚਾ ਮੈਂ ਉਹਨਾਂ ਨੂੰ ਖਵਾਉਣਾ, ਤਾਂ ਮੈਨੂੰ ਲੱਖ ਅਸੀਸਾਂ ਵੀ ਮਿਲਦੀਆਂ ਨੇ, ਖੁਸ਼ੀਆਂ ਵੀ ਮਿਲਦੀਆਂ ਨੇ। ਸੋ ਆਓ ਪੰਜਾਬੀਓ, ਐਡਰੈਸ ਭਾਈ ਸਾਹਿਬ ਉਹਨਾਂ ਨੇ ਤੁਹਾਨੂੰ ਦੱਸਤਾ ਆ, ਦਸ ਰੁਪਏ ਦਾ ਕੁਲਚਾ ਇੱਥੇ ਖਾਓ। ਜੇਕਰ ਤੁਹਾਨੂੰ ਲੱਗਦਾ ਆ ਕਿ ਉਹ ਦਸ ਰੁਪਏ ਦੇ ਵਿੱਚ ਵੀ ਕਮੀ ਆ, ਤੇ ਫਿਰ ਮੈਨੂੰ ਨਹੀਂ ਲੱਗਦਾ ਸ਼ਾਇਦ ਦਸ ਰੁਪਏ ਦਾ ਕੁਲਚਾ ਤੁਸੀਂ ਸ਼ਾਇਦ ਕਿਤੋਂ ਹੋਰ ਖਾ ਲੋਗੇ। ਪਰ ਇਹ ਪੰਜਾਬੀਆਂ ਦਾ ਪਿਆਰ ਹੈ, ਗੁਰੂ ਨਗਰੀ ਦੇ ਵਿੱਚ ਇੱਕ ਸੇਵਾ ਦਾ ਮੌਕਾ ਜੋ ਇਹ ਭਾਈ ਸਾਹਿਬ ਹੋਣਾ ਨੇ ਸਾਂਭਿਆ ਹੋਇਆ। ਮੈਨੂੰ ਦਿਓ ਇਜਾਜ਼ਤ, On Air ਦੇ ਲਈ ਸਿਮਰਦੀਪ ਸਿੰਘ, ਅੰਮ੍ਰਿਤਸਰ।